ਪਰ ਮੇਰਾ ਤਾਂ ਮੰਨਣਾ ਇੱਥੋਂ ਤੱਕ ਐ ਆ ਬਈ ਜਿਹੜੀ ਨੌਜਵਾਨ ਪੀੜ੍ਹੀ ਨਸ਼ੇ ਤੇ ਲੱਗ ਚੁੱਕੀ, ਹਾਂ ਸਾਨੂੰ ਉਹਦੇ ਤੇ ਫੋਕਸ ਕਰਨਾ ਚਾਹੀਦਾ, ਪਰ ਜ਼ਿਆਦਾ ਫੋਕਸ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਵੀ ਉਹਨੂੰ ਬਚਾਉਣ ਤੇ ਕਰਨਾ ਚਾਹੀਦਾ ਹੈ ਕਿ ਉਹ ਜੇ ਹੁਣ ਦੁਕਾਨਾਂ ਉੱਤੇ ਆਮ ਹੀ ਸਟਿੰਗ, ਰੈੱਡ ਬੁੱਲ ਐਨਰਜੀ ਡਰਿੰਕ ਦੇ ਰੂਪ ਵਿੱਚ ਦਿੱਤੀ ਜਾ ਰਹੀ ਹੈ, ਉਹ ਕਿੱਥੋਂ ਤੱਕ ਐਂ ਲੱਗਦਾ ਵੀ ਦੇਸ਼ ਦੀ ਜਿਵੇਂ ਸਰਕਾਰ ਕਹਿ ਲਓ ਵੀ ਉਹ ਅਣਦੇਖਿਆ ਕਰ ਰਹੀ ਹੈ, ਉਹ ਵੀ ਚੀਜ਼ ਦਿਨ ਬ ਦਿਨ ਨਸ਼ੇ ਤੇ ਹੀ ਲਾ ਰਹੀ ਹੈ ਵੀ ਵੀਹ ਰੁਪਏ ਦੇ ਵਿੱਚ ਕਿਹੜੀ ਐਨਰਜੀ ਡਰਿੰਕ ਆ ਰਹੀ ਹੈ।
ਦੇਖੋ ਜੇ ਦੇਖੋ, ਜਿਵੇਂ ਸਟਿੰਗ ਵਗੈਰਾ ਜਾਂ ਰੈੱਡ ਬੁੱਲ ਵਗੈਰਾ, ਇਹ ਤਾਂ ਹਾਨੀਕਾਰਕ ਚੀਜ਼ਾਂ ਤਾਂ ਹੈ ਨੇ, ਪਰ ਇਹ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਗੀ, ਕਿਉਂਕਿ ਉਹ ਜੀਭ ਦੇ ਸਵਾਦ ਨੂੰ ਜਾਂ ਆਪਣੇ ਇੱਕ ਜੋ ਐਡ ਆਉਂਦੀ ਹੈ ਟੀਵੀਆਂ ਦੇ ਉਹਨੂੰ ਵੇਖ ਕੇ ਕਿ ਐਨਰਜੀ ਆਉਂਦੀ ਜਾਂ ਕੁਛ ਚੀਜ਼ ਉਹ ਵੇਖ ਕੇ ਹੈ, ਤਾਂ ਇਹ ਸਾਰਾ ਉੱਪਰੋਂ ਲੈ ਕੇ ਥੱਲੋਂ ਤੱਕ ਢਾਂਚਾ ਰਲ ਮਿਲ ਕੇ ਚੱਲਦਾ ਸਰਕਾਰਾਂ ਨੂੰ ਲੈ ਕੇ, ਕਿਉਂਕਿ ਜੇ ਸਰਕਾਰਾਂ ਚਾਹਵੇ ਤਾਂ ਇਹ ਚੀਜ਼ਾਂ ਬੱਚਿਆਂ ਦੇ ਲਈ ਵੀ ਨਹੀਂ।
ਹਾਂਜੀ, ਇਹ ਤਾਂ ਹੈ ਜੀ।
ਵੈਸੇ ਸਟਿੰਗ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਨਾਟ ਫੋਰ ਚਾਈਲਡ, ਕਿ ਚ- ਬ- ਪੰਜ ਤੋਂ ਪੰਜ ਤੋਂ ਛੇ ਸਾਲ ਦਾ ਬੱਚਾ ਇਹਨੂੰ ਨਾ ਪੀਵੇ, ਪਰ ਉਹ ਜੇ ਕਿਸੇ ਦੁਕਾਨਦਾਰ ਵੀ ਲੈਂਦਾ ਹੈ, ਉਹ ਵੇਚ ਦਿੰਦਾ ਹੈ ਉਹ ਵੀ ਬੱਚੇ ਨੂੰ। ਚਲੋ ਦੁਕਾਨਦਾਰਾਂ ਨੂੰ ਇੰਨੀ ਨੌਲੇਜ ਨਹੀਂ ਗੀ, ਉਹ ਪਿੰਡਾਂ 'ਚ ਜਿਵੇਂ ਮਾਲ ਆਉਂਦਾ, ਚਲੋ ਜੀ ਆਹ ਚੀਜ਼ ਆਈ, ਇੱਕ ਠੰਡੇ ਠੰਡਾ ਕੋਲਡ ਡਰਿੰਕ ਦੇ ਰੂਪ ਦੇ ਵਿੱਚ ਹੀ ਉਸ ਸਟਿੰਗ ਨੂੰ ਅੱਗੇ ਵਰਤਾਈ ਜਾਏ ਜਾ ਰਹੇ ਨੇ, ਜੋ ਕਿ ਇੱਕ ਨੁਕਸਾਨਦੇਹ ਚੀਜ਼ ਹੈ ਕਿ ਇਸ ਡਰਿੰਕ ਦਾ ਹੁਣ ਨਹੀਂ ਅਸਰ ਪਵੇਗਾ, ਕਿਉਂਕਿ ਅਜੇ ਬੱਚਾ ਹੈ ਥੋੜ੍ਹਾ, ਜਦੋਂ ਉਹ ਜਵਾਨ ਹੋਏਗਾ ਤੇ ਉਹ ਬਿਮਾਰੀਆਂ ਦਾ ਸ਼ਿਕਾਰ ਜਲਦੀ ਹੋਣ ਲੱਗ ਜਾਏਗਾ।
ਹਾਂਜੀ। ਹਾਂਜੀ, ਇਹ ਤਾਂ ਹੈ ਜੀ। ਪਰ ਜਦੋਂ ਤੱਕ ਮੰਨਿਆ ਜਾਂਦਾ ਵੀ ਹੁਣ ਪਿੰਡ ਦੀ ਪੰਚਾਇਤ ਵੀ ਵੀ ਜਿਵੇਂ ਪੁਰਾਣੇ ਬਜ਼ੁਰਗ ਪ- ਸਰਪੰਚ, ਨੰਬਰਦਾਰ ਬਣ ਰਹੇ ਨੇ।